ਆਓ ਹੁਣ ਚੱਲਦੇ ਹਾਂ ਕਾਮੇਡੀ ਦੀ ਦੁਨੀਆ ਦੇ ਵਿੱਚ, ਪਰ ਇੱਥੇ ਕਾਮੇਡੀ ਘੱਟ ਬਵਾਲ ਜ਼ਿਆਦਾ ਮਚਿਆ ਹੋਇਆ। ਸਟੈਂਡ ਅਪ ਕਾਮੇਡੀਅਨ ਕੁਨਾਲ ਕਾਮਰਾ ਇੱਕ ਵਾਰ ਫੇਰ ਤੋਂ ਸੁਰਖੀਆਂ ਦੇ ਵਿੱਚ ਆ ਗਏ ਨੇ। ਕਾਮੇਡੀਅਨ ਕੁਨਾਲ ਕਾਮਰਾ ਤੇ ਵਿਵਾਦਾਂ ਦਾ ਰਿਸ਼ਤਾ ਥੋੜਾ ਜਿਹਾ ਪੁਰਾਣਾ ਰਿਹਾ ਹੈ। ਇਸ ਵਾਰ ਉਹਨਾਂ ਦੇ ਨਿਸ਼ਾਨੇ ਤੇ ਹਨ ਮਹਾਰਾਸ਼ਟਰ ਦੇ ਡਿਪਟੀ ਸੀਐਮ ਏਕਨਾਥ ਸ਼ਿੰਦੇ। ਮਾਮਲਾ ਇੰਨਾ ਵੱਧ ਗਿਆ ਕਿ ਉਹਨਾਂ ਦੇ ਸ਼ੋਅ ਦੇ ਸਟੂਡੀਓ ਦੀ ਵੀ ਭੰਨਤੋੜ ਕੀਤੀ ਗਈ ਤੇ ਹੋਇਆ ਇਹ ਕਿ ਕੁਨਾਲ ਨੇ ਆਪਣੇ ਸ਼ੋਅ 'ਚ ਸ਼ਿੰਦੇ ਤੇ ਤੰਜ ਕੱਸਿਆ ਤੇ ਫਿਰ ਵੀਡੀਓ ਨੂੰ ਆਪਣੇ YouTube channel ਤੇ ਅਪਲੋਡ ਕਰ ਦਿੱਤਾ। ਤੇ ਫਿਰ ਕੀ ਹੋਇਆ? ਫਿਰ ਵਿਵਾਦ ਹੋਇਆ। ਸ਼ਿਵ ਸੈਨਾ ਵਰਕਰਾਂ ਨੇ ਗੁੱਸੇ ਦੇ ਵਿੱਚ ਆ ਕੇ ਮੁੰਬਈ ਦੇ ਦ ਯੂਨੀ ਕੰਟੀਨੈਂਟਲ ਸਟੂਡੀਓ 'ਚ ਹੰਗਾਮਾ ਕਰ ਦਿੱਤਾ। ਕੁਨਾਲ ਨੇ ਏਕਨਾਥ ਸ਼ਿੰਦੇ ਦਾ ਨਾਂ ਲਏ ਬਿਨਾਂ ਹੀ ਉਹਨਾਂ ਦਾ ਮਜ਼ਾਕ ਉਡਾਇਆ ਤੇ ਅੱਗੇ ਜੋ ਹੋਇਆ ਉਹ ਕਿਸੇ ਐਕਸ਼ਨ ਫਿਲਮ ਤੋਂ ਘੱਟ ਨਹੀਂ ਸੀ। ਸ਼ਿਵ ਸੈਨਾ ਦੇ ਵਰਕਰਾਂ ਨੇ ਗੁੱਸੇ ਦੇ ਵਿੱਚ ਆ ਕੇ ਮੁੰਬਈ 'ਚ ਦ ਯੂਨੀ ਕੰਟੀਨੈਂਟਲ ਸਟੂਡੀਓ ਦੀ ਭੰਨਤੋੜ ਕੀਤੀ। ਪੁਲਿਸ ਵੀ ਤੁਰੰਤ ਹੀ ਐਕਟਿਵ ਹੋ ਗਈ ਤੇ ਕੁਨਾਲ ਕਾਮਰਾ ਦੇ ਖਿਲਾਫ FIR ਦਰਜ ਕੀਤੀ ਗਈ ਹੈ। ਹੁਣ ਦੇਖੋ, ਮਾਮਲਾ ਇੰਨਾ ਜ਼ਿਆਦਾ ਵੱਧ ਗਿਆ ਹੈ ਕਿ FIR ਤੱਕ ਦਰਜ ਹੋ ਚੁੱਕਿਆ। ਦੱਸ ਦਈਏ ਕਿ ਆਦਿੱਤਿਆ ਠਾਕਰੇ ਨੇ ਕਿਹਾ ਕਿ ਮਜ਼ਾਕ ਤੇ ਸਿਰਫ ਡਰਪੋਕ ਹੀ ਗੁੱਸੇ ਦੇ ਵਿੱਚ ਆ ਜਾਂਦੇ ਨੇ ਅਤੇ ਇੱਥੇ ਸ਼ਿਵ ਸੈਨਾ ਦੇ ਲੋਕਾਂ ਨੇ ਕਿਹਾ ਕਿ ਅਸੀਂ ਅਜਿਹਾ ਜੋਕ ਬਰਦਾਸ਼ਤ ਨਹੀਂ ਕਰਾਂਗੇ। ਪੁਲਿਸ ਨੇ ਹੁਣ ਸ਼ਿੰਦੇ ਗਰੁੱਪ ਤੇ ਰਾਹੁਲ ਕਨਾਲ ਸਮੇਤ 20 ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਹੁਣ ਇਹ ਦੇਖਣਾ ਹੋਵੇਗਾ ਕਿ ਕਾਮਰਾ ਦਾ ਅਗਲਾ ਸ਼ੋਅ ਸਟੇਜ ਤੇ ਹੁੰਦਾ ਹੈ ਜਾਂ ਫਿਰ ਕਚਹਿਰੀ ਦੇ ਵਿੱਚ ਹੋਵੇਗਾ। ਤਾਂ ਕਾਮੇਡੀ ਕਰੋ ਤੇ ਵਿਵਾਦਾਂ ਤੋਂ ਬਚੋ। ਐਕਸ਼ਨ ਸੀਨ ਦੇ ਵਿੱਚ ਇਹ ਸਿਆਸੀ ਲੋਕ ਤੁਹਾਡੇ ਕਾਮੇਡੀ ਸੀਨ ਨੂੰ ਬਦਲ ਦੇਣਗੇ।